ਨਾਰਾਇਣ ਵੀਰ ਬਜਰੰਗੇ, ਹਰ ਹਰ ਮਹਾਦੇਵ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ।
ਜੈ ਵੀਰ ਬਜਰੰਗੇ,
ਜੈਕਾਰਾ ਏ ਵੀਰ ਬਜਰੰਗ ਬਲੀ,
ਵੀਰ ਬਜਰੰਗੇ,
ਹਰ ਹਰ ਮਹਾਦੇਵ।
ਅੱਜ ਸਾਡਾ ਧਾਰੀਵਾਲ ਸ਼ਹਿਰ ਆਉਣ ਦਾ ਵਿਸ਼ੇਸ਼ ਮੰਤਵ ਹੈ ਕਿ ਸਾਡੀ ਸਨਾਤਨ ਜਾਗਰਣ ਮੰਚ ਵੱਲੋਂ ਹਰ ਸਾਲ ਸ਼੍ਰੀ ਹਨੂੰਮਾਨ ਜਨਮ ਉਤਸਵ 'ਤੇ ਵਿਸ਼ਾਲ ਯਾਤਰਾ ਦਾ ਆਯੋਜਨ ਗੁਰਦਾਸਪੁਰ ਵਿੱਚ ਕੀਤਾ ਜਾਂਦਾ ਹੈ। ਉਸੇ ਸੰਬੰਧ ਵਿੱਚ ਧਾਰੀਵਾਲ ਵਿੱਚੋਂ ਸਾਨੂੰ ਪਿਛਲੀ ਯਾਤਰਾਵਾਂ ਦਰਮਿਆਨ ਬਹੁਤ ਸਹਿਯੋਗ ਮਿਲਦਾ ਰਿਹਾ। ਅਸੀਂ ਉਸੇ ਆਸ਼ਾ ਨੂੰ ਲੈ ਕੇ ਕਿ ਧਾਰੀਵਾਲ ਸ਼ਹਿਰ ਵਿੱਚ ਅਸੀਂ ਆਪਣੀ ਇਸ ਯਾਤਰਾ ਨਿਮੰਤਰਣ ਇਸ ਰਘੁਨਾਥ ਮੰਦਿਰ ਵਿੱਚ ਜੋ ਧਾਰੀਵਾਲ ਦੇ ਸਾਡੇ ਸਹਿਯੋਗੀ ਹੈ, ਉਹਨਾਂ ਨੂੰ ਦੇਣ ਆਏ ਹਾਂ, ਤਾਂ ਜੋ ਉਸ ਯਾਤਰਾ ਦੀ ਸ਼ੋਭਾ ਨੂੰ ਹੋਰ ਜ਼ਿਆਦਾ ਵਧਾਇਆ ਜਾ ਸਕੇ।
ਭਾਈ, ਕੀ ਪ੍ਰੋਗਰਾਮ ਹੈ ਗੁਰਦਾਸਪੁਰ ਵਿੱਚ ਜਿਹੜਾ ਤੁਸੀਂ ਅੱਜ ਨਿਮੰਤਰਣ ਪੱਤਰ ਦੇਣ ਆਏ ਹੋ? ਕੀ ਟਾਈਮਿੰਗ ਰਹੇਗੀ ਔਰ ਕਿੱਥੋਂ ਅ, ਯਾਤਰਾ ਸ਼ੁਰੂ ਹੋਏਗੀ? ਥੋੜਾ ਇਹਦੇ ਬਾਰੇ ਵੀ ਡਿਟੇਲ ਚ ਦੱਸ ਦਿਓ।
ਇਹ ਯਾਤਰਾ ਸ਼੍ਰੀ ਕ੍ਰਿਸ਼ਨਾ ਮੰਦਿਰ ਮੰਡੀ ਗੁਰਦਾਸਪੁਰ ਤੋਂ ਦਿਨ ਮੰਗਲਵਾਰ ਤੇਈ ਅਪ੍ਰੈਲ ਨੂੰ ਦੁਪਹਿਰ ਤਿੰਨ ਵਜੇ ਚੱਲੇਗੀ। ਕ੍ਰਿਸ਼ਨਾ ਮੰਦਿਰ ਤੋਂ ਯਾਤਰਾ ਚੱਲ ਕੇ ਪੂਰੇ ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਹਨੂੰਮਾਨ ਚੌਂਕ ਤੋਂ ਬੀ ਵਾਲੀ ਗੀਤਾ ਭਵਨ ਰੋਡ, ਗੀਤਾ ਭਵਨ ਰੋਡ ਤੋਂ ਬੀ ਵਾਲੀ ਮਾਰਕੀਟ, ਉਸ ਤੋਂ ਬਾਅਦ ਡਾਕਖਾਨਾ ਚੌਂਕ ਅਤੇ ਡਾਕਖਾਨਾ ਚੌਂਕ ਤੋਂ ਪੁਰਾਣੀ ਕਣਕ ਮੰਡੀ, ਕੱਦਾ ਵਾਲੀ ਮੰਡੀ 'ਚ ਜਾ ਕੇ ਇਹਦੇ ਵਿਸ਼ਰਾਮ ਕਰੇਗੀ।
ਕੀ ਕਹਿਣਾ ਚਾਹੋਗੇ ਅ, ਸਾਰੇ ਹੀ ਸਨਾਤਨੀ ਪ੍ਰੇਮੀਆਂ ਨੂੰ, ਸਾਰੇ ਪ੍ਰਭੂ ਸ਼੍ਰੀ ਰਾਮ ਜੀ ਦੇ ਭਗਤਾਂ ਨੂੰ?
ਦੇਖੋ ਜੀ, ਕਾਫੀ ਦੇਰ ਤੋਂ ਸਨਾਤਨ ਦੇ ਲੋਕ ਜਿਹੜੇ ਸੀ ਇੱਕ ਮੰਚ 'ਤੇ ਨਹੀਂ ਸੀ ਆ ਪਾ ਰਹੇ, ਲੇਕਿਨ ਇੱਕ ਪ੍ਰਯਾਸ ਸੰਸਥਾਵਾਂ ਵੱਲੋਂ ਕੀਤਾ ਜਾ ਰਿਹਾ। ਉਸੇ ਪ੍ਰਯਾਸ ਤਹਿਤ ਸ਼੍ਰੀ ਸਨਾਤਨ ਜਾਗਰਣ ਮੰਚ ਦਾ ਵੀ ਇੱਕ ਕੋਸ਼ਿਸ਼ ਹੈ ਕਿ ਜੋ ਵੀ ਸਾਡੇ ਸਨਾਤਨੀ ਸਾਥੀ ਸਾਡੇ ਤੋਂ ਸਾਡੇ ਨਾਲ ਸੰਪਰਕ ਨਹੀਂ ਕਰ ਪਾ ਰਹੇ ਜਾਂ ਇੱਕ ਪਲੇਟਫਾਰਮ 'ਤੇ ਨਹੀਂ ਆ ਪਾ ਰਹੇ, ਅਸੀਂ ਪਿੰਡ ਪਿੰਡ ਜਾ ਕੇ ਉਹਨਾਂ ਨੂੰ ਸਨਾਤਨ ਨਾਲ ਜੋੜ ਰਹੇ ਹਾਂ। ਅਤੇ ਉਸੇ ਹੀ ਲੜੀ ਤਹਿਤ ਅਸੀਂ ਲਗਾਤਾਰ ਸਨਾਤਨ ਸੰਸਕ੍ਰਿਤੀ ਵਿੱਚ ਜੋ ਵੀ ਸਾਡੀਆਂ ਕਮੀਆਂ ਪਿੱਛੇ ਰਹਿ ਗਈਆਂ ਸੀ, ਸਾਡੇ ਬੱਚੇ ਇਸ ਬਾਰੇ ਨਹੀਂ ਸੀ ਜਾਣ ਪਾ ਰਹੇ, ਉਹਨਾਂ ਤੱਕ ਸਨਾਤਨ ਜਾਗਰਣ ਮੰਚ ਪਰ ਪ੍ਰਚਾਰ ਪ੍ਰਸਾਰ ਕਰ ਰਹੀ ਹੈ ਕਿ ਤਾਂ ਜੋ ਸਾਡੀ ਸੰਸਕ੍ਰਿਤੀ ਸਾਡੇ ਤੋਂ ਜਿਹੜੀ ਵਿਛੜੀ ਹੈ, ਜੋ ਸਾਡੇ ਪੁਰਾਤਨ ਰੀਤੀ ਰਿਵਾਜ ਜਿਸ 'ਤੇ ਕਿ ਆਪਾਂ ਤੇ ਜਿਹਦੇ 'ਤੇ ਅੰਗਰੇਜ਼ੀ ਜਿਹੜਾ ਸੀ ਛਾਇਆ ਪੈ ਗਈ ਸੀ, ਜਿਸ ਵੈਸਟਰਨ ਕਲਚਰ ਵੱਧ ਗਿਆ ਸੀ, ਨਹੀਂ ਸੀ ਲੋਕ ਸਾਡੇ ਸਨਾਤਨ ਦੀਆਂ ਪਰੰਪਰਾਵਾਂ ਨੂੰ ਜਾਣ ਰਹੇ। ਸਨਾਤ ਸ਼੍ਰੀ ਸਨਾਤਨ ਜਾਗਰਣ ਦਾ ਵਿਸ਼ੇਸ਼ ਪ੍ਰਯਾਸ ਹੈ ਕਿ ਅਸੀਂ ਉਹ ਸਾਰੇ ਹੀ ਆਪਣੀਆਂ ਰੀਤੀ ਰਿਵਾਜ਼ਾਂ ਨੂੰ ਮੁੜ ਕੇ ਸਨਾਤਨ ਦੇ ਨਾਲ ਜੋੜੀਏ ਅਤੇ ਬੱਚਿਆਂ ਨੂੰ ਅੱਗੇ ਸਨਾਤਨ ਬਾਰੇ ਜਾਣਕਾਰੀ ਦੇਈਏ।